ਹਾਂ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕਾਰਨ ਹੈ?
ਜੀ ਜੀ ਮੈਂ ਡਾਕਟਰ ਰਾਜਪ੍ਰੀਤ ਬਰਾੜ ਹੈ, ਕੰਸਲਟੈਂਟ ਗੈਸਟ੍ਰੋਐਂਟਰੋਲੋਜਿਸਟ। ਮੈਂ ਬੇਸਿਕਲੀ ਮੇਰੀ ਸਪੈਸ਼ਲਿਟੀ ਜੋ ਹੈ, that is endoscopic ultrasound, endoscopy, colonoscopy, ਜੋ ਅਸੀਂ ਬੇਸਿਕ ਕਵਰ ਕਰਦੇ ਹਾਂ, ਬਟ ਐਂਡੋਸਕੋਪਿਕ ਅਲਟਰਾਸਾਊਂਡ ਇੱਕ ਯੂਨੀਕ ਪ੍ਰੋਸੀਜਰ ਹੈ ਜੋ ਕਿ ਅ, ਇੱਥੇ ਮਾਲਵਾ ਰੀਜਨ ਦੇ ਵਿੱਚ ਨਹੀਂ ਹੋ ਰਿਹਾ। ਮੋਸਟਲੀ ਪੇਸ਼ੈਂਟਸ ਨੂੰ ਬਾਹਰ ਜਾਣਾ ਪੈ ਰਿਹਾ, ਮੋਹਾਲੀ, ਚੰਡੀਗੜ੍ਹ ਜਾਣਾ ਪੈ ਰਿਹਾ। ਉਹ ਬੇਸਿਕਲੀ ਇਸ ਲਈ ਉਹਨਾਂ ਪੇਸ਼ੈਂਟਸ ਨੂੰ ਪਿਕ ਕਰਨਾ ਹੈ ਜਿਨ੍ਹਾਂ ਨੂੰ ਅ, ਦੂਰ ਜਾਣਾ ਪੈਂਦਾ ਹੈ, ਤਾਂ ਫੈਸਿਲਿਟੀਜ਼ ਅਸੀਂ ਇੱਥੇ ਪ੍ਰੋਵਾਈਡ ਕਰ ਰਹੇ ਹਾਂ।
ਤੇ ਸਰ, ਜਿਹੜੀ ਇੱਕ ਤੁਸੀਂ ਦਿਖਾਇਆ ਜੀ ਪਸ ਭਰ ਜਾਂਦੀ ਹੈ ਜਿਵੇਂ, ਉਹ ਕਿਵੇਂ ਭਰਦੀ ਹੈ, ਕੀ ਕਾਰਨ ਹੈ, ਉਹਦੇ ਵਿੱਚ ਕੀ ਬਚਾਅ ਦੇ ਲ- ਲੱਗੇ?
ਜੀ। ਸਰ, ਉਹਦੇ ਵਿੱਚ ਇਹ ਰਹਿੰਦਾ ਹੈ, ਕਈ ਵਾਰੀ ਪੇਸ਼ੈਂਟ ਬਹੁਤ ਜ਼ਿਆਦਾ ਡਿਲੇ ਕਰ ਦਿੰਦਾ ਹੈ। ਜਿਵੇਂ ਪਿੱਤੇ ਦੇ ਵਿੱਚ ਸਟੋਨ ਹੁੰਦਾ ਹੈ, ਉਹ ਏਸਿੰਪਟੋਮੈਟਿਕ ਹੁੰਦਾ ਹੈ ਤਾਂ ਅਸੀਂ ਕੁਝ ਨਹੀਂ ਕਰਦੇ। ਸਮਟਾਈਮਸ ਪੇਸ਼ੈਂਟ ਨੂੰ ਸਿੰਪਟਮਸ ਆਣੇ ਸ਼ੁਰੂ ਹੁੰਦੇ ਨੇ, ਪਿੱਤਾ ਗਲਣਾ ਸ਼ੁਰੂ ਹੁੰਦਾ ਹੈ, ਤਾਂ complication, as a complication of a stone, ਉਹ ਸਾਰੀ ਇਹ ਪਸ ਬਣਨਾ, ਜਿਹਨੂੰ ਆਪਾਂ ਪੈਂਕਰੀਆਟਾਈਟਿਸ ਕਹਿੰਦੇ ਹਾਂ। ਪੈਂਕਰੀਆਟਾਈਟਿਸ ਮੋਸਟਲੀ ਅੱਸੀ ਪਰਸੈਂਟ ਕੇਸਸ ਦੇ ਵਿੱਚ within a week, ten days ਤੱਕ ਰਿਜ਼ੋਲਵ ਹੋ ਜਾਂਦਾ ਹੈ, ਬਟ ਵੀਹ ਪਰਸੈਂਟ ਕੇਸਸ ਇੱਦਾਂ ਦੇ ਹੁੰਦੇ ਨੇ ਜੋ ਕਿ ਇਹ ਕੰਪਲਿਕੇਸ਼ਨ ਵੱਲ ਜਾਂਦੇ ਨੇ। ਕੰਪਲਿਕੇਸ਼ਨ ਉਹੀ ਹੁੰਦਾ ਵੀ ਪੈਂਕਰੀਅਸ ਦੇ ਆਸ-ਪਾਸ ਪਸ ਬਣਨੀ ਸਟਾਰਟ ਹੋ ਜਾਂਦੀ ਹੈ। ਸਮਟਾਈਮਸ ਉਹ ਪਸ ਵੀ ਵਿਦਇਨ ਸਿਕਸ ਮੰਥਸ ਰਿਜ਼ੋਲਵ ਹੋ ਜਾਂਦੀ ਹੈ, ਬਟ ਸਮ ਕੇਸਸ ਦੇ ਵਿੱਚ ਕੀ ਹੁੰਦਾ ਹੈ ਵੀ ਉਹ ਪਸ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਜਦੋਂ ਸੁਪਰ ਐਡਡ ਇਨਫੈਕਸ਼ਨ ਹੋ ਜੇ ਉਹ ਕਲੈਕਸ਼ਨ ਦੇ ਵਿੱਚ, ਉਹਦੇ ਵਿੱਚ ਸਾਨੂੰ ਇੰਟਰਵੀਨ ਕਰਨਾ ਜ਼ਰੂਰੀ ਹੁੰਦਾ ਹੈ। ਸੋ ਇਹ ਇੰਟਰਵੈਂਸ਼ਨ ਮੋਡੈਲਿਟੀ ਜਿਹੜੀ ਮੈਂ ਤੁਹਾਨੂੰ ਦੱਸੀ ਸੀਗੀ, ਇਹ ਸਭ ਤੋਂ ਯੂਨੀਕ ਮਿਨੀਮਲੀ ਇਨਵੇਸਿਵ ਸਰਜਰੀ ਹੈ ਜੋ ਅਸੀਂ ਇੱਥੇ ਪਰਫਾਰਮ ਕਰ ਰਹੇ ਹਾਂ।
ਇਹ ਪਾਰਕ ਦੇ ਹਸਪੀਟਲ ਦੇ ਵਿੱਚ ਅਵੇਲੇਬਲ ਹੈਗੇ?
ਪਾਰਕ ਦੇ ਵਿੱਚ ਅਵੇਲੇਬਲ ਹੈ ਸਰ ਜੀ।
ਸਰ, ਕਈ ਵਾਰ ਸਟੋਨ ਰਹਿ ਜਾਂਦਾ ਹੈਗਾ, ਉਹ ਦਿਖਦਾ ਨਹੀਂ ਹੈਗਾ, ਉਹਦੇ ਵਾਸਤੇ ਕੁਛ ਅਲਟਰਾਸਾਊਂਡ ਕਰਾਉਣ ਵਾਸਤੇ?
ਸਰ, ਇਹਦੇ ਵਿੱਚ ਜਿਹੜਾ ਸਟੋਨ ਹੁੰਦਾ ਹੈ, ਸੀਬੀਡੀ ਦੇ ਵਿੱਚ ਸਟੋਨ, ਵੈਸੇ ਐਮਆਰਸੀਪੀ ਇੱਕ ਬਹੁਤ ਗੁੱਡ ਮੋਡੈਲਿਟੀ ਹੈ, ਨਾਨ ਇਨਵੇਸਿਵ ਮੋਡੈਲਿਟੀ ਹੈ, ਜਿਹਦੇ ਵਿੱਚ ਸਟੋਨ ਪਿਕ ਹੋ ਜਾਂਦੇ ਨੇ। ਬਟ ਸਮ ਟਾਈਮ ਸਟੋਨ ਜਿਹੜੇ ਥ੍ਰੀ ਐਮਐਮ ਤੋਂ ਬਿਲੋ ਹੁੰਦੇ ਨੇ, ਟੂ ਐਮਐਮ ਹੈ, ਬਹੁਤ ਛੋਟੇ ਸਟੋਨ ਹੁੰਦੇ ਨੇ, ਉਹ ਸਮਟਾਈਮਸ ਐਮਆਰਸੀਪੀ ਦੇ ਵਿੱਚ ਵੀ ਮਿਸ ਹੋ ਜਾਂਦੇ ਨੇ। ਉਸ ਕੇਸਸ ਦੇ ਵਿੱਚ ਸਾਨੂੰ ਐਂਡੋਸਕੋਪਿਕ ਅਲਟਰਾਸਾਊਂਡ ਕਰਨ ਦੀ ਨੀਡ ਹੁੰਦੀ ਹੈ। ਉਹ
ਕੁਛ ਮਸ਼ੀਨ ਲੈ ਕੇ ਆਏ ਹੋ ਇੱਦਾਂ ਦੀ ਜਿਹੜੀ ਅਲਟਰਾਸਾਊਂਡ 'ਤੇ?
ਸਰ, ਇੱਕ ਬਹੁਤ ਵੱਡੀ ਮਸ਼ੀਨ ਹੈ, ਇਹ ਸਾਡੇ ਐਂਡੋਸਕੋਪੀ ਲੈਬ ਦੇ ਵਿੱਚ ਪਈ ਹੋਈ ਹੈ। ਇਹਦੇ ਵਿੱਚ ਮਤਲਬ ਬੇਸਿਕਲੀ ਇੱਕ ਪੂਰਾ ਸੈਟਅਪ ਹੈ, ਇੱਕ ਪੂਰਾ ਕੰਪਲੀਟ ਸੈਟਅਪ ਹੈ ਜੋ ਕਿ ਕਾਫੀ ਹੈਵੀ ਹੈ, ਤੋ ਉਹਨੂੰ ਅਸੀਂ ਐਂਬੂਲੇਟ ਨਹੀਂ ਕਰ ਸਕਦੇ ਉੱਥੇ।
ਇਹਦਾ ਪੈਕੇਜ ਕੀ ਸਰ ਕੀ ਹੈ, ਕਿਵੇਂ ਸਰ ਕੈਸੇ?
ਪੈਕੇਜ ਸਰ, ਡਾਇਗਨੋਸਟਿਕ ਮੋਡੈਲਿਟੀਜ਼ ਦੀ ਆਪਾਂ ਗੱਲ ਕਰੀਏ, ਡਾਇਗਨੋਸਟਿਕ ਅਸੀਂ ਬਾਰਾਂ ਟੂ ਤੇਰਾਂ ਹਜ਼ਾਰ ਦੇ ਵਿੱਚ ਵਿੱਚ ਕਰ ਰਹੇ ਹਾਂ। ਇੰਟਰਵੈਂਸ਼ਨ ਦੀ ਜਦੋਂ ਗੱਲ ਕਰੀਏ, ਇੰਟਰਵੈਂਸ਼ਨ ਡਿਪੈਂਡ ਕਰਦਾ ਹੈ, ਜਿਵੇਂ ਆਪਾਂ ਕੋਲੀਡੋਕੋਡਿਡਨੋਸਟਮੀ ਕੀਤੀ ਹੈ, ਅਪਰੋਕਸੀਮੇਟਲੀ ਦੋ ਲੱਖ ਦੇ ਆਸ-ਪਾਸ ਪੈਂਦਾ ਹੈ। ਜੇ ਸਿਸਟੋਗੈਸਟ੍ਰੋਸਟਮੀ ਦੀ ਗੱਲ ਕਰੀਏ, ਅਪਰੋਕਸੀਮੇਟਲੀ ਦੋ ਪੁਆਇੰਟ ਪੰਜ ਦੋ ਪੁਆਇੰਟ ਚਾਰ ਦੇ ਆਸ-ਪਾਸ ਪੈਂਦਾ। ਸੋ ਸਾਰੇ ਦੇ ਪੈਕੇਜੇਸ ਡਿਫਰੈਂਟ ਹੈ। ਡਾਇਗਨੋਸਟਿਕ ਓਨਲੀ ਕਰਨ ਕਰਨ ਦਾ ਬਾਰਾਂ ਤੋਂ ਤੇਰਾਂ ਹਜ਼ਾਰ ਦੇ ਵਿੱਚ ਵਿੱਚ ਅਸੀਂ ਕਰਦੇ ਹਾਂ। Same is with M R C P, ਉਹ ਵੀ ਇੰਨੇ ਪੈਂਦਾ।
ਫਿਲਹਾਲ ਇਹ ਅਜੇ ਆਯੁਸ਼ਮਾਨ ਦੇ ਵਿੱਚ ਆਇਆ ਕਿ ਅਜੇ ਨਹੀਂ ਆਇਆ?
ਨਹੀਂ, ਅਨਫੋਰਚੂਨੇਟਲੀ ਆਯੁਸ਼ਮਾਨ ਦੇ ਅੰਦਰ ਨਹੀਂ ਹੈਗਾ ਅਜੇ ਕਵਰ ਹੈ।
ਪੈਨਲਸ में सब में अवेलेबल, सब में अवेलेबल, जितने भी पैनल हैं।
ਪੈਨਲਸ ਹੈ, ਸਾਰੇ ਟੀਪੀਏ ਪੈਨਲਸ ਕਵਰ ਕਰ ਰਹੇ।
ਇੰਸ਼ੋਰੈਂਸ।